ਹਰ ਇੱਕ ਦਾ ਭਲਾ ਮੰਗਦਾ ਹੈ, ਬੁਰਾ ਨਹੀਂ ਮੰਗਦਾ। ਯਤਨ ਕਰਕੇ ਭਲਾ ਕਰਦਾ ਹੈ, ਬੁਰਾ ਕਰਦਾ ਨਹੀਂ। ਨਾ ਬੁਰਾ ਸੋਚਦਾ ਹੈ, ਨਾ ਬੁਰਾ ਕਰਦਾ ਹੈ। ਮਿਟ ਗਈ ਇਹ ਧਾਰਨਾ ਅੰਦਰੋਂ। ਮਨ ਦੇ ਚੋਂ ਸਾਰੀ ਬੁਰਾਈ ਨਿਕਲ ਗਈ, ਤਨ ਦੇ ਚੋਂ ਸਾਰੀ ਬੁਰੀ ਕ੍ਰਿਤ ਨਿਕਲ ਗਈ। ਐਸਾ ਕਿਉਂ? ਸੁਣੀਏ ਸੁਣੀਏ ਦੁੱਖ ਪਾਪ ਕਾ, ਸੁਣਨ ਕਰਕੇ, ਪਰਮਾਤਮਾ ਦਾ ਨਾਮ ਸੁਣਨ ਕਰਕੇ। ਤਰਕ ਖੜੀ ਹੋਵੇਗੀ, ਬੜਾ kirtan ਸੁਣਿਆ, ਬੜੀ katha ਸੁਣੀ ਹੈ, ਬੜੀ ਬਾਣੀ ਸੁਣੀ ਹੈ, ਨਾ ਪਾਪ ਮਿਟਿਆ। ਪਾਪ ਨਹੀਂ ਮਿਟਿਆ, ਕਿਉਂਕਿ ਦੁਖੀ ਹਾਂ ਤਾਂ ਦੁੱਖ ਪੈਦਾ ਹੋ ਰਿਹਾ ਹੈ ਪਾਪ ਤੋਂ। ਦੁੱਖ ਦਾ ਬੀਜ ਪਾਪ ਹੈ ਔਰ ਦੁੱਖ ਫਲ ਹੈ, ਸੁੱਖ ਫਲ ਹੈ। ਅਗਰ ਦੁੱਖ ਸੁੱਖ ਫਲ ਹੈ ਤਾਂ ਫਿਰ ਜ਼ਰੂਰ ਇਸ ਦਾ ਕੋਈ ਬੀਜ ਹੈ। ਬਿਨਾ ਬੀਜ ਤੋਂ ਫਲ ਕਿੱਥੇ? ਦੁੱਖ ਸੁੱਖ ਫਲ ਹੈ, ਕਰਮ ਬੀਜ ਹੈ। ਭਗਤ ਦੇ ਅੰਦਰ ਇਤਨਾ ਵਿਗਾਸ ਕਿਉਂ ਹੈ, ਖੇੜਾ ਕਿਉਂ ਹੈ, ਸਦੀਵੀ ਖੁਸ਼ੀ ਕਿਉਂ ਹੈ? ਉਹਦੇ ਪਾਪ ਮਿਟ ਗਏ ਤੇ ਪਾਪ ਦੇ ਮਿਟਦਿਆਂ ਦੁੱਖ ਮਿਟ ਗਏ, ਪਾਪ ਦੀ ਛਾਪ ਮਿਟ ਗਈ।